ਸਤਾਰਵਾਂ, ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਚੁੱਪ ਵੀ ਇੰਨੀ ਖਤਰਨਾਕ ਹੁੰਦੀ ਹੈ ਕਿ ਹਰ ਕੋਈ ਨਜਾਇਜ਼ ਫਾਇਦਾ ਉਠਾਉਣ ਲੱਗ ਜਾਂਦਾ ਹੈ। ਦਰਸ਼ਨ ਨੂੰ ਉਸਦੀ ਚੁੱਪ ਮਾਰ ਗਈ। ਜੇ ਦਰਸ਼ਨ ਦੀ ਥਾਂ ਕੋਈ ਹੋਰ ਹੁੰਦਾ, ਜਾਂ ਉਹ ਬਬਲੀ ਨੂੰ ਗੋਲੀ ਮਾਰ ਦਿੰਦਾ, ਜਾਂ ਉਹ ਬਬਲੀ ਨੂੰ ਮਾਰ ਦਿੰਦਾ ਜਾਂ ਬਬਲੀ ਤੋਂ ਤਲਾਕ ਲੈ ਲੈਂਦਾ। ਪਰ ਦਰਸ਼ਨ ਨੂੰ ਬਬਲੀ ਦਾ ਪਿਆਰ ਮਾਰ ਗਿਆ। ਦਰਸ਼ਨ ਬਬਲੀ ਨੂੰ ਪਿਆਰ ਕਰਦਾ ਸੀ ਅਤੇ ਉਸਦੀ ਹਰ ਗਲਤੀ ਮਾਫ਼ ਕਰਦਾ ਅਤੇ ਅੰਦਰੋਂ ਅੰਦਰੀ ਕੁੜ੍ਹਦਾ ਰਹਿੰਦਾ। ਬਬਲੀ ਪਿਆਰ ਦੀ ਨਹੀਂ, ਉਹ ਪੈਸਿਆਂ ਦੀ ਅਤੇ ਜਿਸਮ ਦੀ ਭੁੱਖੀ ਸੀ। ਉਸ ਨੇ ਦਰਸ਼ਨ ਨਾਲ ਚੰਗਾ ਨਹੀਂ ਕੀਤਾ। ਦਰਸ਼ਨ ਨੇ ਅੰਦਰੋਂ ਅੰਦਰੀ ਘੁਲ ਕੇ, ਕੌੜੇ ਘੁੱਟ ਭਰ ਕੇ ਟਾਇਮ ਪਾਸ ਕੀਤਾ ਅਤੇ ਬਬਲੀ ਨੂੰ ਅਤੇ ਬਬਲੀ ਨੇ ਆਪਣਾ ਟਾਇਮ ਪਾਸ ਕੀਤਾ। ਚੱਲ ਕੋਈ ਨਹੀਂ, ਹੁਣ ਮੈਂ ਬਬਲੀ ਨੂੰ ਮਿਲ ਕੇ ਸਾਰੀ ਗੱਲ ਪੁੱਛਾਂਗਾ ਅਤੇ ਕੁਝ ਸੱਚਾਈ ਜਾਣ ਕੇ ਕਹਾਣੀ ਲਿਖਾਂਗਾ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀਆਂ ਸਮੇਂ ਸਮੇਂ ਸਿਰ ਰਚਨਾਵਾਂ ਪੜ੍ਹੀਆਂ, ਸੁਣੀਆਂ, ਆਡੀਓ ਵੀਡੀਓ ਦੇਖੀਆਂ, ਲਾਇਕ, ਸ਼ੇਅਰ, ਕਮੈਂਟ ਕੀਤਾ। ਸੋ ਵੱਧ ਤੋਂ ਵੱਧ ਰਚਨਾਵਾਂ ਲਾਇਕ, ਸ਼ੇਅਰ, ਕਮੈਂਟ ਕਰੋ, YouTube channel subscribe ਕਰੋ, ਵੱਧ ਤੋਂ ਵੱਧ ਪੋਸਟਾਂ ਸ਼ੇਅਰ।